ਇਹ ਕਾਹਤੋਂ ਫੜਿਆ ਈ?
ਮੰਜਾ ਕਿਉਂ ਫੜ ਕੇ ਰੱਖਿਆ?
ਮੰਜਾ ਕਿਉਂ ਫੜ ਕੇ ਰੱਖਿਆ ਈ?
ਹਾਏ, ਤਿੰਨ ਵਾਰੀ ਤਾਂ ਉਹਨੇ ਹੁਣ ਪੁੱਠਾ ਕਰਨ ਨੂੰ ਪੈਂਦਾ।
ਕੌਣ ਪੁੱਠਾ ਉੱਪਰ?
ਪਤਾ ਨਹੀਂ ਕਿਉਂ ਨੇ।
ਹਾਲੀ ਵੀ ਸਾਹਮਣੇ ਦਿਖਣ ਦਿਆ ਈ?
ਨਹੀਂ, ਦਿਸਦਾ ਨਹੀਂ।
ਹਾਂ।
ਇੰਜ ਕਰ ਜਾਂਦਾ।
ਹਾਂ।
ਹਾਂ, ਇੱਥੋਂ ਮੱਥੇ ਤੋਂ ਵੱਜ ਕੇ। ਹਾਂ।
ਮਾਰ ਕੇ ਜਾਂਦਾ ਤੇਰੇ ਮੱਥੇ ਤੇ?
ਹਾਂ।
ਇਹ ਕਿਉਂ?
ਆ ਵੇਖ ਲੈ।
ਫੇਰ ਦਿਆ ਇਸ ਤੰਗ ਕਰਨ। ਆ ਛੱਡ ਮੰਜਾ, ਨਹੀਂ ਕੋ ਕਹਿੰਦਾ।
ਨਹੀਂ ਬੋਲਦਾ ਹੀ।
ਹੁਣ ਨਹੀਂ ਆ?
ਨਹੀਂ।
ਹੁਣੇ ਥੋੜਾ ਚਿਰ ਹੀ ਹੋਇਆ ਵਾ ਤੇ। ਇਹਨੂੰ ਕਾਹਤੋਂ ਫੜਦੀ ਆ?
ਨਹੀਂ, ਕੀ ਲੈਣਾ?
ਹੂੰ।
ਉਹ ਜੇ ਤੇ ਆਉਣੀ ਹੈ ਤੇ ਆਈ ਜਾਣੀ, ਉਹ ਨਹੀਂ ਗੱਲ।
ਹੂੰ।
ਤੇ ਇੰਜ ਨਹੀਂ ਇਹ।
ਐ ਲੰਘਦਾ ਵਾ?
ਹਾਂ, ਐ ਹੁੰਦਾ ਕਦੇ ਇੱਧਰੋਂ, ਕਦੇ ਇੱਧਰੋਂ। ਹਾਂ, ਕਦੀ ਲਾਲ ਹੋ ਜਾਂਦਾ, ਕਦੀ ਹਰਾ ਹੋ ਜਾਂਦਾ। ਉੱਥੇ ਮੈਂ ਵੇਂਹਦੀ ਆਂ, ਉਹ
ਕੋਈ ਚੀਜ਼ ਆ, ਕੋਈ ਲਾਲ ਹੋ ਜਾਂਦੀ, ਕਦੀ ਹਰਾ ਹੋ ਜਾਂਦਾ।
ਹਾਂ, ਲੁਹਾਈ ਹੇਠ ਤੇ ਫੇਰ ਤਾਰੇ ਹੀ ਤਾਰੇ ਦਿਸਦੇ ਨੇ, ਤਾਰੇ। ਛੱਤ ਦੇ ਤਾਰੇ, ਤਾਰੇ, ਇੰਨਾ ਤਾਰਾ ਜਿਵੇਂ ਉੱਤੇ।
ਚੱਲ ਕੋਈ ਨਹੀਂ।
ਹੁਣ ਕਾਹਤੋਂ ਮੰਜਾ?